ਕਹਿੰਦੇ ਕੁਛ ਪਲ ਹੋਏ, ਜਿਨ੍ਹਾਂ ਕੁੱਜੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਥ ਧਰਿਆ ਸੀ, ਹੁਣ ਉਹਨਾਂ ਕੁੱਜੀਆਂ ਨੂੰ ਗੁਰੂ ਸਾਹਿਬ ਜੀ ਨੇ ਹੱਥ ਮਾਰ ਕੇ ਪਾਣੀ ਵੀ ਡੋਲ੍ਹ ਦਿੱਤਾ ਤੇ ਦੁੱਧ ਵੀ ਡੋਲ੍ਹ ਦਿੱਤਾ। ਕਹਿੰਦੇ ਪੀਰ ਭੀਖਨ ਸ਼ਾਹ ਜੀ ਫਿਰ ਖੁਸ਼ੀ ਵਿੱਚ ਝੂਮ ਉੱਠੇ। ਕਹਿੰਦੇ ਝੂਮ ਉੱਠੇ ਪੀਰ ਭੀਖਨ ਸ਼ਾਹ ਜੀ। ਕਾਰਨ ਪੁੱਛਿਆ, ਪੀਰ ਜੀ ਬਾਲਕ ਨੇ ਤੇ ਦੋਵੇਂ ਕੁੱਜੀਆਂ ਡੋਲ੍ਹ ਦਿੱਤੀਆਂ, ਪਾਣੀ ਵੀ ਡੋਲਤਾ, ਦੁੱਧ ਵੀ ਡੋਲਤਾ, ਤੁਸੀਂ ਕਾਹਤੋਂ ਝੂਮੀ ਜਾਂਦੇ ਜੇ? ਤੇ ਪੀਰ ਭੀਖਨ ਸ਼ਾਹ ਜੀ ਨੇ ਦੱਸਿਆ ਸੀ, ਇਹ ਦੱਸਣ ਆਏ ਨੇ ਕਿ ਧਰਮ ਮੰਦਰਾਂ ਤੇ ਮਸਜਿਦਾਂ ਦਾ ਵਿਸ਼ਾ ਨਹੀਂ ਹੈ, ਧਰਮ ਤਾਂ ਜ਼ਿੰਦਗੀ ਵਿੱਚ ਕਮਾਉਣ ਦਾ ਵਿਸ਼ਾ ਹੈ। ਇਹ ਅਸਥਾਨ ਜਿੱਥੇ ਆਪਾਂ ਬੈਠੇ ਹਾਂ, ਇਹ ਸਿੱਖਣ ਦਾ ਥਾਂ ਹੈ। ਕਮਾਉਣ ਦੇ ਲਈ ਸਾਡੀ ਬਾਕੀ ਦੀ ਜ਼ਿੰਦਗੀ ਹੈ, ਸਾਡਾ ਘਰ, ਸਾਡੀ ਡਿਊਟੀ, ਸਾਡਾ ਕਾਰੋਬਾਰ, ਸਾਡੀ ਖੇਤੀਬਾੜੀ, ਸਾਡੀ ਡੰਗਰ ਵੱਛੇ ਦੀ ਭਾਲ, ਪਿੰਡ ਵਿੱਚ ਵਿਚਰਨਾ, ਸੱਥਾਂ ਵਿੱਚ ਬਹਿਣਾ, ਮਹਿਫਲਾਂ ਦਾ ਸ਼ਿੰਗਾਰ ਬਣਨਾ, ਪੰਚਾਇਤਾਂ ਦੀਆਂ ਪਰਿਆਂ 'ਚ ਬੈਠਣਾ, ਉਹ ਸਾਡਾ ਇਹਨਾਂ ਸਬਕਾਂ ਨੂੰ ਵਰਤਣ ਦਾ ਥਾਂ ਹੈ। ਸਿੱਖਣ ਦਾ ਥਾਂ ਸਾਡਾ ਗੁਰੂ ਘਰ ਹੈ। ਬੱਚਾ ਜਮ੍ਹਾਂ ਘਟਾਓ ਸਕੂਲੋਂ ਸਿੱਖ ਕੇ ਆਉਂਦਾ, ਉਹ ਮੈਥ ਦੇ ਫਾਰਮੂਲੇ ਸਿੱਖ ਕੇ ਆਉਂਦਾ ਤੇ ਸਾਰੀ ਉਮਰ ਮੁੜ ਕੇ ਸਕੂਲੇ ਬੈਠਾ ਤੇ ਨਹੀਂ ਕੈਲਕੂਲੇਟਰ ਘੁਮਾਈ ਜਾਂਦਾ, ਆਪਣੀ ਜੌਬ ਤੇ ਬੈਠਾ ਹੁੰਦਾ। ਉਹਦਾ ਆਫਿਸ ਬੈਂਗਲੌਰ ਹੋਵੇਗਾ, ਦਿੱਲੀ ਹੋਵੇਗਾ ਜਾਂ ਕਿਤੇ ਹੋਰ ਹੋਵੇਗਾ, ਆਪਾਂ ਨੂੰ ਨਹੀਂ ਪਤਾ, ਪਰ ਉਹ ਆਪਣੀ ਸ਼ੀਟ ਤੇ ਆਪਣੀ ਜੌਬ ਤੇ ਬੈਠਾ ਉਹਨਾਂ ਸਿੱਖੀਆਂ ਹੋਈਆਂ ਚੀਜ਼ਾਂ ਨੂੰ ਵਰਤਦਾ ਹੈ ਤੇ ਤਾਂ ਉਹਦੀ ਵੈਲਿਊ ਪੈਂਦੀ। ਜੇ ਸਕੂਲ ਦੇ ਗੇਟ ਦੇ ਅੰਦਰ ਜਾਂ ਬਾਹਰ ਬੈਠਾ ਸਾਰੀ ਉਮਰ ਪੈਨ ਲੈ ਕੇ ਤੇ ਜਮ੍ਹਾਂ ਘਟਾਓ ਕਰੀ ਜਾਵੇ ਤੇ ਕਿਸੇ ਨੇ ਨਹੀਂ ਪੁੱਛਣਾ, ਸਿੱਖਿਆ ਸਕੂਲੋਂ ਸੀ, ਵਰਤਿਆ ਜ਼ਿੰਦਗੀ ਦੇ ਅੰਦਰ ਹੈ। ਮਟਰਾਂ ਦੀ ਤੁੜਾਈ ਹੋਈ ਜੀ, ਛੋਟੇ ਬੱਚੇ ਛੇਵੀਂ ਵਾਲੇ ਨੂੰ ਕਾਪੀ ਫੜਾਤੀ, ਚੱਲ ਪੁੱਤ ਜੋੜ ਭਲਾ, ਆ ਵੀਹ ਤੋੜੇ ਜਿਹੜੇ ਨੇ ਤੋਲੇ ਸੀ, ਸਾਹਮਣੇ ਲਿਖਿਆ ਵੀਹਾਂ ਦਾ ਜੋੜ ਲਾ ਦੇ। ਨਿਆਣੇ ਨੂੰ ਨਾ ਲਾਉਣਾ ਆਵੇ ਨਾ ਤੇ ਦੋ ਛੜੀ ਦੀਆਂ ਸਕੂਲੋਂ ਕੀ ਸਿੱਖ ਕੇ ਆਇਆ। ਆਹ ਹਾਲ ਸਾਡਾ। ਇਹ ਸਿੱਖਣ ਦਾ ਥਾਂ ਹੈ, ਵਰਤਣ ਦਾ ਥਾਂ ਸਾਡਾ ਘਰ, ਕਾਰੋਬਾਰ, ਬਾਕੀ ਸਾਡਾ ਸਮਾਜ ਹੈ। ਪੀਰ ਭੀਖਨ ਸ਼ਾਹ ਜੀ ਨੇ ਦੱਸਿਆ, ਇਹ ਸਿਖਾਉਣ ਆਏ ਨੇ ਕਿ ਧਰਮ ਨੂੰ ਸਿਰਫ ਧਰਮ ਸਥਾਨਾਂ ਤੇ ਬੰਨ੍ਹ ਕੇ ਨਾ ਰੱਖੋ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਸੀ ਵੀ ਤੁਸੀਂ ਇੱਥੇ ਤੇ ਨਮਾਜ਼ ਅਦਾ ਕਰਨ ਆਏ ਹੋ, ਨਮਾਜ਼ ਪੜ੍ਹਦਾ ਤੇ ਕੋਈ ਵੀ ਨਹੀਂ ਪਿਆ, ਇੱਕ ਤੁਰਿਆ ਫਿਰਦਾ ਘਰ ਦੇ ਅੰਦਰ ਜੰਮੇ ਨਵੇਂ ਵਛੇਰੇ ਦੇ ਪਿੱਛੇ ਪਿੱਛੇ ਕੋਈ ਖੂਹੀ 'ਚ ਨਾ ਡਿੱਗ ਪਵੇ, ਦੂਜਾ ਕਾਬਲ ਕੰਧਾਰ ਜਾ ਕੇ ਘੋੜੇ ਖਰੀਦਦਾ ਫਿਰਦਾ। ਸਰੀਰ ਮਸਜਿਦ ਵਿੱਚ ਨੇ, ਨਮਾਜ਼ ਵਾਲੇ ਥਾਂ ਤੇ ਨੇ, ਬਾਕੀਆਂ ਨਾਲ ਉੱਠਕ ਬੈਠਕ ਵੀ ਹੋ ਰਹੀ ਹੈ, ਕੰਨਾਂ ਨੂੰ ਹੱਥ ਲਾ ਲਾ ਕੇ ਤੌਬਾ ਵੀ ਹੋ ਰਹੀ ਹੈ, ਮਨ ਇੱਥੇ ਹੈਗਾ ਹੀ ਨਹੀਂ। ਸਤਿਗੁਰੂ ਦੱਸਣ ਆਏ ਨੇ, ਸਰੀਰ ਨੂੰ ਗੁਰਦੁਆਰੇ ਲਿਜਾਣ ਦਾ ਵਿਸ਼ਾ ਨਹੀਂ ਹੈ ਧਰਮ, ਮਨ ਨੂੰ ਵੀ ਨਾਲ ਖੜਨਾ ਪਵੇਗਾ। ਪੰਜਵੇਂ ਪਾਤਸ਼ਾਹ ਨੇ ਫਰਮਾਇਆ ਨਾ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਸਤਿਗੁਰੂ ਜੀ ਨੇ ਫਰਮਾਇਆ ਨਾ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਤੇ ਮੰਨਦਾ ਕੌਣ ਹੈ? ਮਨ ਮੰਨਦਾ ਹੈ, ਸਰੀਰ ਵਾਅਦਾ ਮੰਨਦਾ ਹੈ। ਇਹ ਮੈਂ ਬੇਨਤੀ ਕਰਾਂ, ਜੇ ਮਨ ਬਿਸਤਰੇ ਤੋਂ ਉੱਠਣ ਨੂੰ ਨਾ ਮੰਨੇ, ਤਨ ਕਦੀ ਵੀ ਨਹੀਂ ਉੱਠ ਸਕਦਾ। ਪਹਿਲਾਂ ਮਨ ਨੂੰ ਮਨਾਉਣਾ ਪੈਂਦਾ ਵੀ ਚੱਲ ਉੱਠ, ਛੱਡ ਖਹਿੜਾ ਹੁਣ, ਛੱਡ ਬਿਸਤਰਾ ਤੇ ਉੱਠ ਕੇ ਨਹਾ ਲਾ, ਤੇ ਸਰੀਰ ਫਿਰ ਪਿੱਛੇ ਲੱਗਦਾ ਹੈ। ਮਨ ਨੂੰ ਮਨਾਉਣਾ ਪੈਂਦਾ ਵੀ ਸ਼ਰਾਬ ਹੈ, ਜੀਭ ਲਲਕਦੀ ਵੀ ਪਈ ਹੈ। ਜੇ ਮਨ ਮੰਨ ਗਿਆ ਵੀ ਨਹੀਂ ਪੀਣੀ ਤੇ ਸਰੀਰ ਉੱਠ ਕੇ ਚਲ ਜਾਊ। ਜੇ ਮਨ ਮੰਨ ਗਿਆ ਚੱਲ ਦੋ ਪੈਗ ਲਾ ਲਈਏ, ਤੇ ਸਰੀਰ ਉੱਥੇ ਪੈਗ ਲਾਉਣ ਵੱਲ ਲੱਗ ਜਾਵੇਗਾ। ਇਸ ਲਈ ਗੁਰੂ ਸਾਹਿਬ ਜੀ ਨੇ ਇਹ ਸਮਝਾਇਆ ਸੀ ਕਿ ਧਰਮ ਸਥਾਨਾਂ ਤੇ ਹੀ ਧਰਮ ਦੀਆਂ ਗੱਲਾਂ ਨਹੀਂ ਕਰਨੀਆਂ, ਧਰਮ ਸਥਾਨਾਂ ਤੋਂ ਬਾਹਰ ਧਰਮ ਨੂੰ ਕਮਾਉਣਾ ਹੈ।